ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਦੁਸਾਂਝ ਮੀਟਰ ਦੇ ਅਹ, ਪਿੰਡ ਦੇ ਮੀਟਰ ਲਾਹ ਕੇ ਅਸੀਂ ਐਸਡੀਓ ਸਾਹਿਬ ਨੂੰ ਜਮ੍ਹਾਂ ਕਰਾਉਣ ਆਏ ਸੀਗੇ। ਉਹ ਐਸਡੀਓ ਸਾਹਿਬ ਸਾਨੂੰ ਨਹੀਂ ਮਿਲੇ ਗੇ। ਇਹ ਮੈਡਮ ਸਾਹਿਬ ਹੈਗੇ ਆ, ਸਾਡੇ ਕੋਲੇ ਹਾਜ਼ਰ ਹੈਗੇ ਆ। ਅਸੀਂ ਇਹਨਾਂ ਕੋਲੇ ਜਮ੍ਹਾਂ ਕਰਾ ਕੇ ਚੱਲੇ ਆ। ਇਹ ਜਿਹੜੇ ਮੀਟਰ ਜਿਹੜੇ ਸਾਰੇ ਉੱਥੋਂ ਲਾਹੇ ਆ, ਤੇ ਗਾਂਹ ਨੂੰ ਵੀ ਅਸੀਂ ਇਹ ਚੇਤਾਵਨੀ ਦਿੰਨੇ ਆ ਵੀ ਇਹ ਜਿਹੜੇ ਮੀਟਰ ਆ ਚਿੱਪ ਵਾਲੇ, ਇਹ ਪਿੰਡਾਂ 'ਚ ਨਾ ਲਾਏ ਜਾਣ, ਕਿਉਂਕਿ ਸਾਰੀਆਂ ਜਥੇਬੰਦੀਆਂ ਦਾ ਵਿਰੋਧ ਕਰਦੀਆਂ। ਜਿਹੜੇ ਅਹ, ਅਹ, ਹੈਗੇ ਆ ਅਹ, ਲੋਕ, ਪਿੰਡ ਵਾਲੇ ਲੋਕ, ਉਹ ਵੀ ਇਤਰਾਜ਼ ਕਰਦੇ ਜਿਨ੍ਹਾਂ ਦੇ ਲੱਗੇ ਆ। ਆਹ ਸਾਰੇ ਬੰਦੇ ਜਿਨ੍ਹਾਂ ਦੇ ਮੀਟਰ ਲੱਗੇ ਸੀਗੇ, ਉਹ ਉਹ ਬੰਦੇ ਇੱਥੇ ਆਏ ਆ ਜਿਨ੍ਹਾਂ ਦੇ ਮੀਟਰ ਘਰਾਂ 'ਚ ਲੱਗੇ ਸੀ। ਉਹਨਾਂ ਨੇ ਸਹਿਮਤੀ ਦੇ ਨਾਲ ਆਪਣੇ ਮੀਟਰ ਲੁਹਾਏ ਆ ਤੇ ਗਾਂਹ ਤੁਹਾਨੂੰ ਪ੍ਰਧਾਨ ਜੀ ਹੁਣ ਚਾਨਣਾ ਪਾਉਣਗੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਿਹੜੇ ਦੁਸਾਂਝ ਦੇ ਪਿੰਡ ਦੇ ਲੋਕਾਂ ਨੇ ਮੀਟਰ ਲਾਹੇ ਨੇ, ਜਿਵੇਂ ਕਿ ਉੜੀਸਾ ਦੇ ਵਿੱਚ ਲੋਕਾਂ ਨੇ ਲਾਹ ਕੇ ਟਰਾਲੀਆਂ ਦੀਆਂ ਟਰਾਲੀਆਂ ਲਾਹ ਕੇ ਚੌਂਕਾਂ ਦੇ ਵਿੱਚ ਢੇਰ ਲਾਤੇ ਸੀਗੇ। ਇਹ ਸਕੀਮ ਇੰਗਲੈਂਡ ਦੀ ਫੇਲ ਹੋਈ ਸਕੀਮ ਆ, ਜਿਹੜਾ ਕਿ ਇਹ ਜਿਹੜੇ ਚਿੱਪ ਵਾਲੇ ਮੀਟਰ ਨੇ, ਇਹ ਚਾਈਨਾ ਦੇ ਬਣੇ ਹੋਏ ਨੇ। ਇੱਕ ਤਾਂ ਆਪਣੇ ਦੇਸ਼ ਦੀ ਗਲੀ ਗਲੀ ਦੀ ਇਨਫੋਰਮੇਸ਼ਨ ਚਾਈਨਾ ਦੇ ਵਿੱਚ ਜਾਣੀ ਆ, ਉਹਨਾਂ ਦੇ ਇਹੋ ਜਿਹੇ ਸੌਫਟਵੇਅਰ ਲਾਏ ਹੋਣਗੇ। ਇਹਦੇ ਚਿੱਪ ਲੱਗੀ ਆ। ਪ੍ਰਾਈਵੇਟ ਕੰਪਨੀਆਂ ਨੇ ਜੋ ਆਪਣੀਆਂ ਕੋਟੇਸ਼ਨਾਂ ਭਰੀਆਂ ਨੇ, ਉਹ ਕਿਵੇਂ ਸੋਲਾਂ ਰੁਪਏ ਤੋਂ ਲੈ ਕੇ ਛੱਬੀ ਰੁਪਏ ਤੱਕ ਉਹਨਾਂ ਨੇ ਰੱਖਿਆ ਰੇਟ ਯੂਨਿਟ ਦਾ। ਤੇ ਇਹ ਜਿਹੜੀ ਇੰਨੀ ਜ਼ਿਆਦਾ ਬਿਜਲੀ ਮਹਿੰਗੀ ਹੋ ਜਾਣੀ ਹੈ ਕਿ ਸਾਡੇ ਕੋਲੋਂ ਇਹ ਬਿੱਲ ਨਹੀਂ ਭਰੇ ਜਾਣੇ। ਇੱਕ ਇਹ ਕਿ ਜਿਹੜੇ ਪ੍ਰੀਪੇਡ ਮੀਟਰ ਨੇ, ਜਦੋਂ ਕੰਪਨੀਆਂ ਨੇ ਇਹ ਕਿਹਾ ਕਿ ਸਾਰੇ ਪੂਰੇ ਪੰਜਾਬ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਲਾ ਦਿਓ, ਅਸੀਂ ਉਸ ਤੋਂ ਬਾਅਦ ਫਿਰ ਕੰਮ ਆਪਦੇ, ਸਾਨੂੰ ਬਿਜਲੀ ਇਹ ਦਿੱਤੀ ਜਾਵੇ ਬਿਜਲੀ। ਹੁਣ ਬਾਕੀ ਤਾਂ ਚਲੋ ਇਹ ਪ- ਅ, ਕਾਰਪੋਰੇਸ਼ਨ ਦੇ, ਪਾਵਰ ਕਾਰਪੋਰੇਸ਼ਨ ਦੇ ਅੰਡਰ ਕੌਂਸਲ, ਦੂਜੀ ਕੰਪਨੀ ਹੈ ਟ੍ਰੈਸਕੋ। ਤੇ ਹੁਣ ਜਿਹੜੀ ਸਪਲਾਈ ਆ, ਇਹ ਪ੍ਰਾਈਵੇਟ ਹੋਣ ਜਾ ਰਹੀ ਆ। ਜਦੋਂ ਪ੍ਰਾਈਵੇਟ ਸਪਲਾਈ ਹੋ ਗਈ, ਉਹ ਵੀ ਜਿਵੇਂ ਪੈਟਰੋਲ ਦਾ ਰੇਟ ਆਪਦੀ ਮਰਜ਼ੀ ਨਾਲ ਵਧਾਈ ਜਾਂਦੇ ਆ, ਉਹਨੂੰ ਕੋਈ ਗਵਰਨਮੈਂਟ ਵੀ ਰੋਕ ਨਹੀਂ ਸਕਦੀ। ਉਹ ਇਸੇ ਤਰ੍ਹਾਂ ਯੂਨਿਟਾਂ ਦੇ ਰੇਟ ਰੋਜ਼ ਦੇ ਰੋਜ਼, ਦਿਨ ਬਾਰ ਦਿਨ ਵਧਣਗੇ। ਕਦੇ ਸੋਲਾਂ ਰੁਪਏ ਹੋ ਗਏ, ਕਦੇ ਵੀਹ ਰੁਪਏ ਤੱਕ ਲੈ ਗਏ। ਜਦ ਲੋਕ ਰੌਲਾ ਪਾਉਣਗੇ, ਫਿਰ ਇੱਕ ਰੁਪਈਆ ਘੱਟ ਕਰ ਦਿਆ ਕਰਨਗੇ। ਇਸੇ ਤਰ੍ਹਾਂ ਇਹਨਾਂ ਦਾ ਬਿੱਲ ਆ ਜਿਹੜਾ ਮਹੀਨੇ ਬਾਅਦ ਆਉਂਦਾ। ਤੇ ਇਹ ਪ੍ਰੀਪੇਡ ਜਦੋਂ ਸਾਰਿਆਂ ਦੇ ਘਰਾਂ 'ਚ ਲੱਗ ਗਏ, ਇਹਨਾਂ ਦੇ ਵਿੱਚ ਜਿਹੜੀ ਆਪਾਂ ਨੂੰ ਜਿਹੜੀ ਇਹ ਸਬਸਿਡੀ ਮਿਲਦੀ ਹੈ ਛੇ ਸੌ ਯੂਨਿਟ, ਇਹ ਕਿਸੇ ਨੇ ਨਹੀਂ ਦੇਣੀ। ਜਿਵੇਂ ਆਪਾਂ ਆਪਣੀਆਂ ਬੀਬੀਆਂ ਪ੍ਰਾਈ ਅਹ ਸਰਕਾਰੀ ਬੱਸ ਦੇ ਵਿੱਚ ਬਹਿ ਕੇ ਜਾਂਦੀਆਂ ਨੇ, ਤੇ ਉਹ ਤਾਂ ਜਾਂਦੀਆਂ ਨੇ, ਗਵਰਨਮੈਂਟ ਨੇ ਉਹ ਸੁਵਿਧਾ ਦਿੱਤੀ ਹੈ ਕਿ ਵੀ ਇਹਨਾਂ ਨੂੰ ਆਉਣਾ ਜਾਣਾ ਫ੍ਰੀ ਆ। ਤੇ ਇਸੇ ਤਰ੍ਹਾਂ ਛੇ ਸੌ ਯੂਨਿਟ ਜਿਹੜੀ ਜਿ- ਦਿੱਤੀ ਆ, ਜਦੋਂ ਇਹ ਪ੍ਰਾਈਵੇਟ ਹੋ ਗਈ ਬਿਜਲੀ, ਤੇ ਪ੍ਰਾਈਵੇਟ ਉਹ ਬੱਸਾਂ ਵਾਲਾ ਹਿਸਾਬ ਹੋਣਾ। ਜਦੋਂ ਪ੍ਰਾਈਵੇਟ ਬੱਸ ਹੀ ਨਾ ਹੋਈ ਤੇ ਉਹ ਸਬਸਿਡੀ ਕਿਹਨੇ ਦੇਣੀ ਆ? ਇਹ ਆਪਣੀ ਛੇ ਸੌ ਯੂਨਿਟ ਹੀ ਬੰਦ ਹੋ ਜੂ। ਤੇ ਮੋਟਰਾਂ ਦਾ ਇੱਕ ਹਾਰਸ ਪਾਵਰ ਦਾ ਹਜ਼ਾਰ ਰੁਪਈਆ ਬਿੱਲ ਆ, ਵੀਹ ਵੀਹ ਦੀ ਮੋਟਰ ਲੱਗੇ, ਵੀਹ ਵੀਹ ਹਜ਼ਾਰ ਰੁਪਈਆ ਮਹੀਨੇ ਦਾ ਬਿੱਲ ਉਹ ਆਉਣਾ ਆਪਾਂ ਨੂੰ।
ਇਸ ਲਈ ਪੂਰੇ ਪੰਜਾਬ ਦੇ ਵਿੱਚ ਇਹ ਵਿਰੋਧ ਕੀਤਾ ਜਾ ਰਿਹਾ। ਸਾਰੇ ਲੋਕਾਂ ਨੇ ਇਹਦਾ ਸਾਥ ਦੇ ਰਹੇ ਨੇ ਕਿ ਅਸੀਂ ਨਹੀਂ ਲਵਾਉਣੇ, ਤੇ ਆਪਣਾ ਮਹਿਕਮੇ ਨੂੰ, ਇਹ ਸਰਕਾਰ ਨੂੰ ਬੇਨਤੀ ਕਰਦੇ ਕਿ ਇਹ ਬੰਦ ਕਰਨ। ਇਹ ਪਟਿਆਲੇ ਐਸਸੀ ਸਾਹਿਬ ਨਾਲ ਵੀ ਉੱਥੇ ਮੀਟਿੰਗ ਹੋਈ ਆ, ਉਹਨਾਂ ਨੇ ਕਿਹਾ ਵੀ ਅਸੀਂ ਨਹੀਂ ਲਵਾਉਂਦੇ। ਤੇ ਪਰ- ਬਿਜਲੀ ਜਿਹੜੀ ਪ੍ਰਾਈਵੇਟ ਹੋਣ ਦੀ ਗੱਲ ਕਰਦੇ ਆ ਆਪਾਂ, ਉਹਨਾਂ ਨੇ ਕਿਹਾ ਵੀ ਅਸੀਂ ਤਾਂ ਛੇ ਹਜ਼ਾਰ ਹੋਰ ਮੁਲਾਜ਼ਮ ਨਵੇਂ ਰੱਖੇ ਨੇ, ਪਰ ਇਹ ਰੱਖ ਰਹੇ ਨੇ। ਜਿਵੇਂ ਯੂਨਿਟਾਂ ਵੀ ਆਪਾਂ ਨੂੰ ਜ਼ੀਰੋ ਯੂਨਿਟ ਮਾਫ ਕਰ ਰਹੇ ਆ, ਤੇ ਇਹ ਵੱਧ ਤੋਂ ਵੱਧ ਯੂਨਿਟਾਂ ਆਪਾਂ ਨੂੰ ਕਿਉਂ ਆਪਣਾ ਜ਼ੀਰੋ ਬਿੱਲ ਆ ਰਿਹਾ? ਇਹ ਸਾਰਿਆਂ ਦੇ ਮੀਟਰ ਲੱਗ ਜਾਣ। ਜਿਨ੍ਹਾਂ ਦਾ ਜ਼ੀਰੋ ਬਿੱਲ ਆ ਰਿਹਾ, ਉਹ ਬੰਦਾ ਉੱਠੇ ਨਾ, ਉਹ ਉਹ ਕਹੇ ਵੀ ਮੈਂ ਕਿਉਂ ਪੰਗਾ ਲੈਣਾ, ਮੇਰਾ ਜ਼ੀਰੋ ਬਿੱਲ ਆ ਰਿਹਾ। ਇੰਨੀਆਂ ਬੇਨਤੀਆਂ ਨੇ, ਅਸੀਂ ਮੀਟਰ ਜਮ੍ਹਾਂ ਕਰਾਉਣ ਆਏ ਆ। ਮੈਡਮ ਜੀ ਸਾਡੇ ਮੀਟਰ ਜਮ੍ਹਾਂ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਹੋਰ ਬੇਨਤੀ ਆ ਵੀ ਐਡੀਓ ਸਾਹਿਬ ਨੇ ਸਾਨੂੰ ਚੇਤਾਵਨੀ ਦਿੱਤੀ ਸੀ ਵੀ ਅਸੀਂ ਤੁਹਾਡੇ ਜੈਂਪਰ ਕੱਟਾਂਗੇ, ਤੁਹਾਡੀਆਂ ਤਾਰਾਂ ਲਾਵਾਂਗੇ। ਅਸੀਂ ਐਡੀਓ ਸਾਹਿਬ ਨੂੰ ਇਹ ਬੇਨਤੀ ਕਰਦੇ ਤੇ ਬੇਨਤੀ ਵੀ ਨਹੀਂ ਕਰਦੇ, ਚੇਤਾਵਨੀ ਦਿੰਨੇ ਆ ਵੀ ਬਿਲਕੁਲ ਸਾਡੇ ਜਿਹੜੇ ਮੀਟਰ ਕੱਟੇ ਹੋਏ ਆ, ਸਿੱਧੀਆਂ ਤਾਰਾਂ ਜੁੜੀਆਂ, ਉਹਨਾਂ ਨੂੰ ਕੱਟਣਾ ਨਹੀਂ। ਅਸੀਂ ਫਿਰ ਐਡੀਓ ਸਾਹਿਬ ਨੂੰ ਕਹਿੰਦੇ ਆ ਵੀ ਉਹ ਨਹੀਂ ਕੱਟਣੀਆਂ, ਉਹਨਾਂ ਨੂੰ ਹੱਥ ਨਹੀਂ ਲਾਉਣਾਗਾ। ਜਿਹੜਾ ਸਾਡਾ ਸਰਕਾਰ ਨਾਲ ਸਾਡੀ ਲੜਾਈ ਚੱਲਦੀ ਆ, ਜਦੋਂ ਸਾਡੀ ਸਰਕਾਰ ਨਾਲ ਕੋਈ ਹੱਲ ਹੋ ਗਿਆ, ਸਾਡਾ ਜਦੋਂ ਸਰਕਾਰ ਨਾਲ ਹੱਲ ਹੋ ਗਿਆ ਤੇ ਉਦੋਂ ਆਪੇ ਸਾਰਾ ਕੁਝ ਹੋ ਜਾਊਗਾ। ਉਹਨਾਂ ਇੱਕ ਤਾਰਾਂ ਨੂੰ ਹੱਥ ਨਾ ਲਾਉਣ, ਜਿੰਨਾ ਬਿੱਲ ਮਰਜ਼ੀ ਪਾਈ ਜਾਣ, ਅਸੀਂ ਤਾਂ ਇੱਕ ਪੰਜੀ ਵੀ ਨਹੀਂ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮੈਡਮ ਜੀ ਸੁਣੋ।
ਸੁਣੋ ਮੈਡਮ।